ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਭਾਰਤ ਦੇ ਇੱਕ ਸੂਬੇ ਦੇ ਵਿੱਚ ਇੱਕ ਗੁਰੂ ਘਰ ਦੀ ਕਮੇਟੀ ਦੇ ਵੱਲੋਂ ਇਸ ਦਿਹਾੜੇ ਨੂੰ ਮਨਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਇੰਦੌਰ ਦੀ ਅਸੀਂ ਸ਼ਹਿਰ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੇ ਇਸ ਤੋਂ ਪਹਿਲਾਂ ਵੀ ਸਾਨੂੰ ਕਦੇ ਖਬਰ ਆਈ ਹੈ ਕਿ ਜੋ ਜਨਮਾਸ਼ਟਮੀ ਮਨਾਉਣੀ ਸੀ, ਉਹ ਵੀ ਇਸ ਦੀ ਇਜਾਜ਼ਤ ਦਿੱਤੀ ਗਈ, ਕਦੇ ਕਰਵਾ ਚੌਥ ਦਾ ਦਿਹਾੜਾ ਹੋ ਗਿਆ। ਇਸ ਤਰੀਕੇ ਦੇ ਸਵਾਲ ਉੱਠਦੇ ਰਹੇ ਨੇ।
ਵੀਰ ਜੀ, ਸਭ ਤੋਂ ਵੱਡੇ ਦੁੱਖ ਵਾਲੀ ਗੱਲ ਇਹ ਆ ਜਾਂਦੀ ਹੈ ਵੀ ਇਹੋ ਜਿਹੇ ਮਨਮਤ ਵਾਲੇ ਤਿਉਹਾਰ ਜਦੋਂ ਅੰਮ੍ਰਿਤਧਾਰੀ ਸਿੰਘ ਮਨਾਉਂਦੇ ਆ ਨਾ, ਉਸ ਸਮੇਂ ਬਹੁਤ ਜ਼ਿਆਦਾ ਦੁੱਖ ਹੁੰਦਾ ਆ।
ਜੀ।
ਅੰਮ੍ਰਿਤਧਾਰੀ ਸਿੰਘ ਨੂੰ ਸਭ ਕੁਝ ਪਤਾ ਹੁੰਦਾ ਕੀ ਸਹੀ ਹੈ, ਕੀ ਗਲਤ ਹੈ। ਜਾਣ ਬੁੱਝ ਕੇ ਬੱਚਿਆਂ ਨੂੰ ਗਲਤ ਪਾਸੇ ਨੂੰ ਆਪਾਂ ਤੋਰ ਰਹੇ ਹਾਂ। ਆਪਾਂ ਬੱਚਿਆਂ ਨੂੰ ਕੀ ਸੇਧ ਦੇਵਾਂਗੇ? ਸੁਖਮਨੀ ਸਾਹਿਬ ਸੁਸਾਇਟੀ ਦੇ ਪ੍ਰਧਾਨ ਨੇ, ਨਾਨਕਸਰ ਟਕਸਾਲ ਜਥਾ ਕੀਰਤਨ ਜਥਾ ਹੈ।
ਜੀ।
ਸੂਝਵਾਨ ਲੋਕ ਨੇ, 50-50, 60-60 ਸਾਲ ਦੀ ਉਮਰ ਹੈ ਉਹਨਾਂ ਦੀ। ਸੂਝਵਾਨ ਲੋਕ, ਅਸੀਂ ਉਹਨਾਂ ਤੋਂ ਸੇਧ ਲੈ ਕੇ ਗੁਰੂ ਘਰ ਨਾਲ ਜੋੜਨਾ ਸੀਗਾ, ਉਹ ਸਾਨੂੰ ਵਿਸ਼ਵਕਰਮਾ ਜੀ ਨਾਲ ਜੋੜ ਰਹੇ ਆ। ਜੇ ਅਸੀਂ ਵਿਰੋਧ ਕਰਦੇ ਹਾਂ ਤੇ ਉਹ ਕਹਿੰਦੇ ਆ ਵੀ ਅਸੀਂ ਗਲਤ ਕੀ ਕਰ ਰਹੇ ਹਾਂ।
ਗੁਰੂ ਘਰ ਦੀ ਕਮੇਟੀ ਜੋ ਹੈਗੀ ਹੈ, ਉਹ ਅੰਮ੍ਰਿਤਧਾਰੀ ਹੈਗੀ ਹੈ। ਉੱਥੇ ਸਿੰਘ ਆਪਣੀ ਬਣਦੀਆਂ ਸੇਵਾਵਾਂ ਵੀ ਨਿਭਾਉਂਦੇ ਨੇ। ਲੇਕਿਨ ਕੀ ਅਸੀਂ ਮੰਨ ਲਈਏ ਕਿ ਕਿਸੇ ਨਾ ਕਿਸੇ ਤਰੀਕੇ ਦਾ ਦਬਾਅ ਉੱਥੇ ਦੀ ਗੁਰਦੁਆਰਾ ਕਮੇਟੀ ਦੇ ਉੱਤੇ ਜ਼ਰੂਰ ਹੋਏਗਾ, ਤਾਂ ਹੀ ਉਹਨਾਂ ਦੇ ਵੱਲੋਂ ਇਹ ਤਮਾਮ ਚੀਜ਼ਾਂ ਕਹਿ ਲਓ ਸਵੀਕਾਰ ਕੀਤੀਆਂ ਗਈਆਂ? ਇੱਕ ਪੋਸਟਰ ਵੀ ਲਖਵੀਰ ਸਿੰਘ ਜੀ ਇਸ ਵੇਲੇ ਕਾਫੀ ਵਾਇਰਲ ਹੋ ਰਿਹਾ, ਜਿੱਥੇ ਇੱਕ ਪਾਸੇ ਜੱਸਾ ਸਿੰਘ ਰਾਮਗੜ੍ਹੀਆ ਦੀ ਤਸਵੀਰ ਲਗਾਈ ਗਈ ਹੈ ਤੇ ਦੂਸਰੇ ਪਾਸੇ ਵਿਸ਼ਵਕਰਮਾ ਦੀ। ਇਸ ਨੂੰ ਲੈ ਕੇ ਵੀ ਸਵਾਲ ਹੋ ਰਿਹਾ ਕਿ ਜੇਕਰ ਰਾਮਗੜ੍ਹੀਆ ਸਿੱਖ ਹੀ ਇਹਨਾਂ ਤਮਾਮ ਚੀਜ਼ਾਂ ਨੂੰ ਤੂਲ ਦੇਣਗੇ, ਕੀ ਇਹ ਵਾਜਬ ਹੈ ਕਿ ਇੱਕ ਜਾਤ ਦੇ ਨਾਲ ਜੋੜ ਕੇ ਇਸ ਨੂੰ ਸਿੱਖਾਂ ਦੇ ਉੱਤੇ ਥੋਪਿਆ ਜਾ ਰਿਹਾ?
ਇਹ ਵਿਰੋਧ ਪਹਿਲਾਂ ਸਾਡੇ ਵੱਲੋਂ ਨਹੀਂ ਗਾ, ਅਸੀਂ ਮਤਲਬ 50-60 ਮੁੰਡੇ ਹਾਂ ਜਿਨ੍ਹਾਂ ਵੱਲੋਂ ਵਿਰੋਧ ਹੈ। ਇਹ ਕੋਈ ਕਿਸੇ ਨੂੰ ਦਬਕਾ ਮਾਰ ਕੇ ਬਿਠਾ ਲੈਂਦੇ, ਕਿਸੇ ਨੂੰ ਕੁਛ ਕਰਕੇ ਬਿਠਾ ਲੈਂਦੇ ਆ।
ਦੁਨੀਆ ਭਰ ਦੇ ਵਿੱਚ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ। ਸਿੱਖਾਂ ਨੇ ਆਪਣੀ ਰਹੁ ਰੀਤਾਂ ਦੇ ਮੁਤਾਬਕ ਬੰਦੀ ਛੋੜ ਦਿਵਸ ਮਨਾਇਆ। ਭਾਰਤ ਦੇ ਵਿੱਚ ਵਿਸ਼ਵਕਰਮਾ ਦਿਹਾੜੇ ਨੂੰ ਵੀ ਮੰਨਿਆ ਜਾਂਦਾ ਹੈ ਅਤੇ ਵੱਡੇ ਪੱਧਰ ਦੇ ਉੱਤੇ ਕਿਰਤੀ ਲੋਕ, ਸੰਦਾਂ ਨਾਲ ਕੰਮ ਕਰਨ ਵਾਲੇ ਲੋਕ ਆਪਣੇ ਔਜ਼ਾਰਾਂ ਨੂੰ ਸਾਫ਼ ਸੁਥਰਾ ਕਰਦੇ ਨੇ ਤੇ ਵਿਸ਼ਵਕਰਮਾ ਭਗਵਾਨ ਦੀ ਪੂਜਾ ਕਰਦੇ ਨੇ। ਹਿੰਦੂ ਮਤ ਇਸ ਦੇ ਉੱਤੇ ਆਪਣਾ ਪੂਰਾ ਪੂਰਾ ਭਰੋਸਾ ਜਤਾਉਂਦੀ ਹੈ। ਲੇਕਿਨ ਸੰਗਤ ਜੀ, ਜਿਸ ਵੇਲੇ ਅਸੀਂ ਗੱਲ ਸਿੱਖਾਂ ਦੀ ਕਰਦੇ ਹਾਂ, ਸਿੱਖਾਂ ਦੀ ਦੂਰੀ ਇਸ ਤੋਂ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਵੇਖਣ ਨੂੰ ਮਿਲੀ ਹੈ। ਲੇਕਿਨ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਭਾਰਤ ਦੇ ਇੱਕ ਸੂਬੇ ਦੇ ਵਿੱਚ ਇੱਕ ਗੁਰੂ ਘਰ ਦੀ ਕਮੇਟੀ ਦੇ ਵੱਲੋਂ ਇਸ ਦਿਹਾੜੇ ਨੂੰ ਮਨਾਉਣ ਦੀ ਇਜਾਜ਼ਤ ਦਿੱਤੀ ਗਈ ਹੈ। ਇੰਦੌਰ ਦੀ ਅਸੀਂ ਸ਼ਹਿਰ ਦੀ ਗੱਲ ਕਰਨ ਜਾ ਰਹੇ ਹਾਂ, ਜਿੱਥੇ ਇਸ ਤੋਂ ਪਹਿਲਾਂ ਵੀ ਸਾਨੂੰ ਕਦੇ ਖਬਰ ਆਈ ਹੈ ਕਿ ਜੋ ਜਨਮਾਸ਼ਟਮੀ ਮਨਾਉਣੀ ਸੀ, ਉਹ ਵੀ ਇਸ ਦੀ ਇਜਾਜ਼ਤ ਦਿੱਤੀ ਗਈ, ਕਦੇ ਕਰਵਾ ਚੌਥ ਦਾ ਦਿਹਾੜਾ ਹੋ ਗਿਆ। ਇਸ ਤਰੀਕੇ ਦੇ ਸਵਾਲ ਉੱਠਦੇ ਰਹੇ ਨੇ। ਸਾਡੇ ਨਾਲ ਇਸ ਵੇਲੇ ਲਖਵੀਰ ਸਿੰਘ ਜੀ ਜੁੜੇ ਹੋਏ ਨੇ ਇੰਦੌਰ ਦੀ ਧਰਤੀ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਲਖਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਖਵੀਰ ਸਿੰਘ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕੀ ਹੈ ਪੂਰਾ ਮਾਮਲਾ ਤੇ ਕਿਸ ਤਰੀਕੇ ਦੇ ਨਾਲ ਸਿੱਖ ਸਿਧਾਂਤਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ ਇੰਦੌਰ ਦੇ ਵਿੱਚ, ਕੀ ਕੁਝ ਚੱਲ ਰਿਹਾ ਇਸ ਵੇਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਵੀਰ ਜੀ, ਸਭ ਤੋਂ ਵੱਡੇ ਦੁੱਖ ਵਾਲੀ ਗੱਲ ਇਹ ਆ ਜਾਂਦੀ ਹੈ ਵੀ ਇਹੋ ਜਿਹੇ ਮਨਮੱਤ ਵਾਲੇ ਤਿਉਹਾਰ ਜਦੋਂ ਅੰਮ੍ਰਿਤਧਾਰੀ ਸਿੰਘ ਮਨਾਉਂਦੇ ਆ ਨਾ, ਉਸ ਸਮੇਂ ਬਹੁਤ ਜ਼ਿਆਦਾ ਦੁੱਖ ਹੁੰਦਾ ਆ।
ਜੀ।
ਅੰਮ੍ਰਿਤਧਾਰੀ ਸਿੰਘ ਨੂੰ ਸਭ ਕੁਝ ਪਤਾ ਹੁੰਦਾ ਕੀ ਸਹੀ ਹੈ, ਕੀ ਗਲਤ ਹੈ। ਜਾਣ ਬੁੱਝ ਕੇ ਬੱਚਿਆਂ ਨੂੰ ਗਲਤ ਪਾਸੇ ਨੂੰ ਆਪਾਂ ਤੋਰ ਰਹੇ ਹਾਂ, ਆਪਾਂ ਬੱਚਿਆਂ ਨੂੰ ਕੀ ਸੇਧ ਦੇਵਾਂਗੇ? ਸਭ ਤੋਂ ਵੱਡੇ ਦੁੱਖ ਦੀ ਗੱਲ ਹੈ, ਜਿਹੜੇ ਵਿਸ਼ਵਕਰਮਾ ਜੀ ਦਾ ਪ੍ਰੋਗਰਾਮ ਮਨਾ ਰਹੇ ਨੇ, ਸੁਖਮਨੀ ਸਾਹਿਬ ਸੁਸਾਇਟੀ ਦੇ ਪ੍ਰਧਾਨ ਨੇ, ਨਾਨਕਸਰ ਟਕਸਾਲ ਜਥਾ, ਕੀਰਤਨ ਜਥਾ ਹੈ ਸੂਝਵਾਨ ਲੋਕ ਨੇ, 50-50, 60-60 ਸਾਲ ਦੀ ਉਮਰ ਉਹਨਾਂ ਦੀ, ਸੂਝਵਾਨ ਲੋਕ।
ਜੀ।
ਅਸੀਂ ਉਹਨਾਂ ਤੋਂ ਸੇਧ ਲੈ ਕੇ ਗੁਰੂ ਘਰ ਨਾਲ ਜੋੜਨਾ ਸੀਗਾ, ਉਹ ਸਾਨੂੰ ਵਿਸ਼ਵਕਰਮਾ ਜੀ ਨਾਲ ਜੋੜ ਰਹੇ ਆ। ਜੇ ਅਸੀਂ ਵਿਰੋਧ ਕਰਦੇ ਹਾਂ ਤੇ ਉਹ ਕਹਿੰਦੇ ਆ ਵੀ ਅਸੀਂ ਗਲਤ ਕੀ ਕਰ ਰਹੇ ਹਾਂ। ਉਹ ਕਹਿੰਦੇ ਤੁਸੀਂ ਗਲਤ ਕੀ ਕਰ ਰਹੇ ਹੋ, ਤੁਸੀਂ ਸਾਨੂੰ ਦੱਸੋ। ਅਸੀਂ ਉਹਨਾਂ ਨੂੰ ਕਿਵੇਂ ਦੱਸੀਏ ਵੀ ਗਲਤ ਕਰ ਰਹੇ ਹਾਂ? ਉਹ ਸਿੱਧਾ ਸਿੱਧਾ ਸਾਨੂੰ ਹਿੰਦੂ ਮਤ ਨਾਲ ਜੋੜ ਰਹੇ ਨੇ। ਉਹ ਕਹਿੰਦੇ ਨੇ ਵੀ ਅਸੀਂ ਤਾਂ ਅਖੰਡ ਪਾਠ ਰਖਾ ਰਹੇ ਹਾਂ, ਅਖੰਡ ਪਾਠ ਰਖਾ ਕੇ ਅੱਜ ਦੀ ਅਰਦਾਸ ਕਰਨੀ ਹੈ।
ਜੀ।
ਕੱਲ੍ਹ ਨੂੰ ਕੋਈ ਆ ਜਾਏਗਾ, ਇਹ ਕਹਿ ਰਹੇ ਨੇ ਵੀ ਉਹ ਕਲਾ ਦੇ ਗੁਰੂ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਕਲਾ ਦੇ ਗੁਰੂ ਨੇ ਤੇ ਦੁਕਾਨਾਂ ਤੇ ਪੂਜੀਏ ਆਪਾਂ। ਉਹ ਕਹਿੰਦੇ ਨੇ ਇੱਥੋਂ। ਮੈਂ ਕਿਹਾ ਫਿਰ ਜਿਵੇਂ ਆਪਾਂ ਗਿਆਨ ਲੈਂਦੇ ਹਾਂ, ਵਿੱਦਿਆ, ਕੱਲ੍ਹ ਨੂੰ ਤਾਂ ਫਿਰ ਕੋਈ ਕਹੇਗਾ ਵੀ ਵਿੱਦਿਆ ਆਪਾਂ ਨੂੰ ਗਿਆਨ ਦਿੰਦੀ ਹੈ ਤੇ ਸਰਸਵਤੀ ਦੀ ਪੂਜਾ ਕਰ ਲੈਂਦੇ ਹਾਂ ਆਪਾਂ। ਉਹ ਵੀ ਅਖੰਡ ਪਾਠ ਰਖਾਉਣਗੇ, ਚਾਰ ਮਾਸਟਰ ਆ ਕੇ, ਸਕੂਲ ਤੋਂ ਚਾਰ ਮਾਸਟਰ ਆਉਣਗੇ, ਕਹਿਣਗੇ ਵੀ ਅਸੀਂ ਅਖੰਡ ਪਾਠ ਰਖਾਉਣਾ ਆ, ਤੇ ਅਸੀਂ ਸਰਸਵਤੀ ਦੀ ਪੂਜਾ ਕਰਨੀ ਹੈ, ਤੇ ਕਿਵੇਂ ਰੋਕਾਂਗੇ ਆਪਾਂ ਉਹਨਾਂ ਨੂੰ?
ਜੀ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਤਮਾਮ ਗੁਰੂ ਘਰ ਦੀ ਕਮੇਟੀ ਜੋ ਹੈਗੀ ਹੈ ਉਹ ਅੰਮ੍ਰਿਤਧਾਰੀ ਹੈਗੀ ਹੈ, ਉੱਥੇ ਸਿੰਘ ਆਪਣੀ ਬਣਦੀਆਂ ਸੇਵਾਵਾਂ ਵੀ ਨਿਭਾਉਂਦੇ ਨੇ, ਲੇਕਿਨ ਕੀ ਅਸੀਂ ਮੰਨ ਲਈਏ ਕਿ ਕਿਸੇ ਨਾ ਕਿਸੇ ਤਰੀਕੇ ਦਾ ਦਬਾਅ ਉੱਥੇ ਦੀ ਗੁਰਦੁਆਰਾ ਕਮੇਟੀ ਦੇ ਉੱਤੇ ਜ਼ਰੂਰ ਹੋਏਗਾ, ਤਾਂ ਹੀ ਉਹਨਾਂ ਦੇ ਵੱਲੋਂ ਇਹ ਤਮਾਮ ਚੀਜ਼ਾਂ ਕਹਿ ਲਓ ਸਵੀਕਾਰ ਕੀਤੀਆਂ ਗਈਆਂ?
ਹਾਂਜੀ, ਹਾਂਜੀ ਵੀਰ ਜੀ, ਕਮੇਟੀ ਉੱਤੇ ਦਬਾਅ ਹੀ ਹੋਣਾ ਨਾ ਕਿਸੇ ਤਰੀਕੇ ਦਾ। ਹੁਣ ਇਸ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਗਾ ਪੂਰਾ, ਕਿਉਂਕਿ ਆਪਾਂ ਰਾਜਨੀਤੀ ਤੋਂ ਬਹੁਤ ਦੂਰ ਆ।
ਜੀ।
ਪਰ ਇਹ ਕਿਸੇ ਕਿਸੇ ਤਰੀਕੇ ਦਾ ਤਾਂ ਦਬਾਅ ਹੋਏਗਾ, ਨਹੀਂ ਤਾਂ ਕਮੇਟੀ ਕਿਉਂ ਇਜਾਜ਼ਤ ਦਿੰਦੀ? ਜੇ ਉਹਨਾਂ ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਅਸੀਂ 30 ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ, 35 ਸਾਲਾਂ ਤੋਂ ਮਨਾਉਂਦੇ ਆ ਰਹੇ ਨੇ।
ਜੀ।
ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ 30 ਸਾਲ ਤੋਂ ਜੋ ਗਲਤੀ ਹੋ ਗਈ, ਹੋ ਗਈ। ਗੁਰੂ ਸਾਹਿਬ ਨੂੰ ਸਿੱਖ ਵਡਾਵਾ ਲਿਖ ਕੇ ਦੇ ਆਏ ਸੀਗੇ ਵੀ ਅਸੀਂ ਤੇਰੇ ਸਿੱਖ ਨਹੀਂ ਗੇ। ਉਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋਇਆ, ਉਹਨਾਂ ਨੇ ਜਾ ਕੇ ਮਾਫੀ ਮੰਗੀ, ਗੁਰੂ ਸਾਹਿਬ ਨੇ ਉਹਨਾਂ ਨੂੰ ਗਲ ਨਾਲ ਲਾਇਆ। ਤੇ ਅੱਜ ਆਪਾਂ ਰੋਜ਼ ਯਾਦ ਕਰਦੇ ਹਾਂ ਉਹਨਾਂ ਨੂੰ 40 ਮੁਕਤੇ। ਉਹਨਾਂ ਨੂੰ ਖਿਤਾਬ ਮਿਲ ਗਿਆ ਵੀਰ ਜੀ, ਗਲਤੀ ਕਰਨ ਤੋਂ ਬਾਅਦ ਵੀ ਜੇ ਮਾਫੀ ਮੰਗ ਲਈ ਨਾ ਤਾਂ ਉਹਨਾਂ ਨੂੰ ਖਿਤਾਬ ਮਿਲ ਗਿਆ।
ਜੀ।
ਅਸੀਂ ਤਾਂ ਉਦੋਂ ਵੱਡੀ ਗਲਤੀ ਕਰਦੇ ਹਾਂ। ਉਹ 40 ਸੀਗੇ, ਮੈਂ ਕਿਹਾ ਆਪਾਂ 400 ਹੋ ਜਾਵਾਂਗੇ।
ਜੀ।
ਜੇ 26 ਤਰੀਕ ਨੂੰ ਜਿਹੜਾ ਪ੍ਰੋਗਰਾਮ ਮਨਾ ਰਹੇ, ਮੈਂ ਸੋਚਿਆ 400 ਬੰਦਾ ਉਸ ਗਲਤੀ ਨੂੰ ਵਾਪਸ ਦੁਹਰਾਏਗਾ ਵੀ ਗੁਰੂ ਸਾਹਿਬ ਤੇਰੀ ਕੁਰਬਾਨੀਆਂ ਦੀ ਕੋਈ ਕਮੀ ਰਹਿ ਗਈ ਹੈ, ਵੀ ਸਾਡਾ ਵਿਸ਼ਵਕਰਮਾ ਤੋਂ ਬਗੈਰ ਨਹੀਂ ਸਰਦਾ।
ਇੱਕ ਪੋਸਟਰ ਵੀ ਲਖਵੀਰ ਸਿੰਘ ਜੀ ਇਸ ਵੇਲੇ ਕਾਫੀ ਵਾਇਰਲ ਹੋ ਰਿਹਾ, ਜਿੱਥੇ ਇੱਕ ਪਾਸੇ ਜੱਸਾ ਸਿੰਘ ਰਾਮਗੜ੍ਹੀਆ ਦੀ ਤਸਵੀਰ ਲਗਾਈ ਗਈ ਹੈ ਤੇ ਦੂਸਰੇ ਪਾਸੇ ਵਿਸ਼ਵਕਰਮਾ ਦੀ। ਇਸ ਨੂੰ ਲੈ ਕੇ ਵੀ ਸਵਾਲ ਹੋ ਰਿਹਾ ਕਿ ਜੇਕਰ ਰਾਮਗੜ੍ਹੀਆ ਸਿੱਖ ਹੀ ਇਹਨਾਂ ਤਮਾਮ ਚੀਜ਼ਾਂ ਨੂੰ ਤੂਲ ਦੇਣਗੇ, ਕੀ ਇਹ ਵਾਜਬ ਹੈ ਕਿ ਇੱਕ ਜਾਤ ਦੇ ਨਾਲ ਜੋੜ ਕੇ ਇਸ ਨੂੰ ਸਿੱਖਾਂ ਦੇ ਉੱਤੇ ਥੋਪਿਆ ਜਾ ਰਿਹਾ?
ਨਹੀਂ ਵੀਰ ਜੀ, ਹੁਣ ਉਹਨਾਂ ਦਾ ਕੀ ਉਹਨਾਂ ਦੇ ਵਿਚਾਰ ਚੱਲਦੇ ਨੇ, ਦਿਮਾਗ ਦੇ ਵਿੱਚ ਕੀ ਚੱਲਦਾ, ਉਹ ਚੀਜ਼ਾਂ ਦਾ ਆਪਾਂ ਨੂੰ ਪਤਾ ਨਹੀਂ। ਅਸੀਂ ਤਾਂ ਉਮਰ 'ਚ ਬਹੁਤ ਛੋਟੇ ਹਾਂ, ਪਰ ਸਾਨੂੰ ਲੱਗਦਾ ਵੀ ਇਹ ਗਲਤ ਹੈ ਤੇ ਅਸੀਂ ਤਾਂ ਵਿਰੋਧ ਕੀਤਾ ਹੈ। ਇਹ ਵਿਰੋਧ ਇਕੱਲਾ ਸਾਡੇ ਵੱਲੋਂ ਨਹੀਂ ਗਾ, ਅਸੀਂ ਮਤਲਬ 50-60 ਮੁੰਡੇ ਹਾਂ ਜਿਨ੍ਹਾਂ ਵੱਲੋਂ ਵਿਰੋਧ ਹੈ। ਇਹ ਕੋਈ ਕਿਸੇ ਨੂੰ ਦਬਕਾ ਮਾਰ ਕੇ ਬਿਠਾ ਲੈਂਦੇ, ਕਿਸੇ ਨੂੰ ਕੁਛ ਕਰਕੇ ਬਿਠਾ ਲੈਂਦੇ ਆ।
ਲਖਵੀਰ ਸਿੰਘ ਜੀ, ਕੀ ਇਸ ਦੀ ਤੁਸੀਂ ਲਿਖਤੀ ਸ਼ਿਕਾਇਤ ਮੱਧ ਪ੍ਰਦੇਸ਼ ਦੇ ਵਿੱਚ ਹੋਰਨਾਂ ਗੁਰੂ ਘਰਾਂ ਨੂੰ ਪਹੁੰਚਾਈ ਕਿ ਇੱਥੇ ਇਹ ਸਭ ਕੁਝ ਹੋ ਰਿਹਾ ਹੈ, ਜਾਂ ਐਸਜੀਪੀਸੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ?
ਤੁਹਾਨੂੰ ਲੈਟਰ ਦੇ ਦਿੱਤਾ, ਇੱਥੇ ਇੱਕ ਮੀਡੀਆ ਦਾ ਚੌਪਾਲ ਗਰੁੱਪ ਹੈ, ਉਹਨਾਂ ਨੂੰ ਦੇ ਦਿੱਤੀ ਹੈ। ਪੰਜਾਬ ਦੇ ਮੀਡੀਆ ਦੇ ਦੋ ਤਿੰਨ ਗਰੁੱਪ ਨੇ, ਉਹਨਾਂ ਨੂੰ ਦੇ ਦਿੱਤੀ ਹੈ। ਸਾਰੇ ਆ ਰਹੇ ਨੇ। ਕੱਲ੍ਹ ਦਾ ਉਹਨਾਂ ਦਾ ਪ੍ਰੋਗਰਾਮ ਹੈ, ਸ਼ਾਮ ਨੂੰ ਸ਼ਾਇਦ 6 ਜਾਂ 7 ਵਜੇ ਆ ਰਹੇ ਆ ਤੇ ਇਹਨਾਂ ਦਾ ਪਰਸੋਂ ਦਾ ਪ੍ਰੋਗਰਾਮ ਆ, ਤੇ ਵਿਰੋਧ ਵਾਸਤੇ 6-7 ਵਜੇ ਤੱਕ ਸ਼ਾਇਦ ਆ ਜਾਣਗੇ ਉਹ, ਲੇਟ ਹੋਏ ਤਾਂ 8 ਵਜੇ ਤੱਕ।
ਤੇ 26 ਤਰੀਕ ਦਾ ਪ੍ਰੋਗਰਾਮ ਮਤਲਬ ਮਤਲਬ ਤੁਹਾਡੇ ਵੱਲੋਂ ਇਹ ਤਮਾਮ ਹੀਲੇ ਵਸੀਲੇ ਹੋ ਰਹੇ ਨੇ ਇਸ ਸਮਾਗਮ ਨੂੰ ਰੋਕਣ ਦੇ ਲਈ, ਲੇਕਿਨ ਫਿਰ ਵੀ ਉਹ 26 ਤਰੀਕ ਦਾ ਪ੍ਰੋਗਰਾਮ ਆਪਣਾ ਬਾਦਸਤੂਰ ਮਨਾ ਰਹੇ ਨੇ।
ਕੋਸ਼ਿਸ਼ ਕਰ ਰਹੇ ਹਾਂ। ਹਾਂਜੀ। ਹਾਂਜੀ, ਹਾਂਜੀ, ਹਾਂਜੀ। ਉਹ ਕਹਿੰਦੇ ਸਾਨੂੰ ਰੋਕ ਕੇ ਦਿਖਾਓ।
ਜੇ ਉਹ ਇੰਨੀ ਗੱਲ ਕਹਿ ਰਹੇ ਨੇ ਕਿ ਸਾਨੂੰ ਰੋਕ ਕੇ ਦਿਖਾਓ, ਤੇ ਇਹਦੇ ਪਿੱਛੇ ਅਸਲ ਦੇ ਵਿੱਚ ਹੋ ਸਕਦਾ ਕਿ ਕੋਈ ਵੱਡੀਆਂ ਤਾਕਤਾਂ ਜੁੜੀਆਂ ਹੋਣ।
ਕੁਝ ਨਹੀਂ ਕਹਿ ਸਕਦੇ ਵੀਰ ਜੀ, ਹੁਣ ਇਹ ਵੱਡੇ ਫਿਰ ਰਾਜਨੀਤਿਕ ਮਾਮਲੇ ਆ ਜਾਂਦੇ ਨੇ। ਉਹ ਆਪਣੀਆਂ ਸਮਝਾਂ ਤੋਂ ਪਰੇ ਹੁੰਦੇ ਨੇ, ਆਪਾਂ ਇਹ ਚੀਜ਼ਾਂ ਨਹੀਂ ਸਮਝ ਸਕਦੇ।
ਜੀ। ਅਕਾਲ ਚੈਨਲ ਦੇ ਨਾਲ ਜੋ ਸੰਗਤ ਇਸ ਵੇਲੇ ਜੁੜੀ ਹੋਈ ਹੈ, ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਹਰ ਇੱਕ ਜਾਗਰਕ ਸਿੱਖ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਜੇ ਕੁਝ ਇਹ ਸਭ ਕੁਝ ਹੁੰਦਾ ਹੋਇਆ ਵੇਖ ਰਿਹਾ ਹੈ, ਤਾਂ ਉਹ ਅੱਖਾਂ ਮੀਚ ਕੇ ਚੁੱਪ ਨਾ ਬੈਠੇ, ਬੁਲੰਦ ਆਵਾਜ਼ ਕਰਕੇ ਉਸ ਚੀਜ਼ ਦਾ ਪੁਰਜ਼ੋਰ ਵਿਰੋਧ ਕਰੇ, ਤਾਂ ਕਿ ਪ੍ਰਚਾਰਕ ਦੇ ਤੌਰ ਦੇ ਉੱਤੇ ਵੀ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਇਸ ਦੇ ਉੱਤੇ ਡਟ ਕੇ ਬੋਲਣਾ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਵੀਰ ਜੀ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਗੁਰੂ ਸਾਹਿਬ ਸਾਰਿਆਂ ਨੂੰ ਸੁਮੱਤ ਬਖਸ਼ਣ, ਵੀ ਆਪਾਂ ਗੁਰੂ ਸਾਹਿਬ ਨਾਲ ਜੁੜ ਜਾਈਏ। ਗੁਰੂ ਸਾਹਿਬ ਨੇ ਇੱਕ ਹੀ ਆਵਾਜ਼ ਲਾਈ ਸੀ ਆਪਾਂ ਨੂੰ ਵੀ ਆਗਿਆ ਭਈ ਅਕਾਲ ਕੀ, ਸਭੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੋ ਗ੍ਰੰਥ। ਗੁਰੂ ਗ੍ਰੰਥ ਤੋਂ ਅੱਗੇ ਆਪਾਂ ਨੂੰ ਹੋਰ ਕੁਝ ਨਹੀਂ ਵੀਰ ਜੀ, ਸਭ ਹਨੇਰਾ ਹੀ ਹਨੇਰਾ ਆ। ਆਪਾਂ ਨਹੀਂ ਸਮਝ ਰਹੇ, ਗੁਰੂ ਸਾਹਿਬ ਨੇ ਪਰਿਵਾਰ ਵਾਰ ਦਿੱਤਾ। ਜੀ। ਸ਼ਾਇਦ ਆਪਾਂ ਨੂੰ ਉਹਨਾਂ ਦੀ ਕੁਰਬਾਨੀਆਂ ਦੀ ਕੋਈ ਕਮੀ ਲੱਗ ਰਹੀ ਹੈ।
ਜੀ, ਮੈਂ ਪੁੱਛਣਾ, 26 ਤਰੀਕ ਦੀ ਤੁਸੀਂ ਆਪਣੀ ਕਿਹੜੀ ਤਿਆਰੀ ਕੀਤੀ ਹੈ? ਤੁਸੀਂ ਜਾ ਕੇ ਉੱਥੇ ਪੁਰਜ਼ੋਰ ਵਿਰੋਧ ਕਰੋਗੇ?
ਹਾਂਜੀ, ਹਾਂਜੀ ਵੀਰ ਜੀ, ਪੂਰਾ।
ਕਿ ਇਕੱਲੇ ਜਾਓਗੇ, ਹੋਰ ਨਾਲ ਸੰਗਤਾਂ ਨੂੰ ਵੀ ਲੈ ਕੇ ਜਾਓਗੇ?
ਹੈ ਨਾਲ ਹੋਰ।
ਕਿੰਨੀ ਕੁ ਸੰਗਤ ਹੋਏਗੀ ਤੁਹਾਡੇ ਨਾਲ?
200-250 ਬੰਦਾ ਜੀ।
ਚਲੋ, ਵਧੀਆ ਗੱਲ ਹੈ ਜੀ। 200-250 ਬੰਦਾ ਉੱਥੇ ਖੜ੍ਹ ਕੇ ਜਿਸ ਵੇਲੇ ਸਿੱਖੀ ਸਿਧਾਂਤ ਦੀ ਗੱਲ ਕਰੇਗਾ ਤੇ ਅਸੀਂ ਉਮੀਦ ਕਰਦੇ ਹਾਂ ਤੁਹਾਡੇ ਵੱਲੋਂ ਕੀਤਾ ਗਿਆ ਇਹ ਵਿਰੋਧ, ਤੁਹਾਡੇ ਵੱਲੋਂ ਜਾਗਰਕ ਸਿੱਖਾਂ ਦੇ ਵੱਲੋਂ ਕੀਤੀ ਗਈ ਇਹ ਪਹਿਲਕਦਮੀ ਹੋਰਨਾਂ ਗੁਰੂ ਘਰ ਦੀਆਂ ਕਮੇਟੀਆਂ ਨੂੰ ਵੀ ਥੋੜ੍ਹਾ ਸੁਚੇਤ ਕਰ ਦੇਗੀ ਕਿ ਸਾਡੇ ਵੱਲੋਂ ਅਜਿਹੀ ਕੁਤਾਹੀ ਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਹੋ ਸਕੇ। ਕੋਸ਼ਿਸ਼ ਕਰਾਂਗੇ ਲਖਵੀਰ ਸਿੰਘ ਜੀ, ਤੁਹਾਡੇ ਨਾਲ 26 ਅਕਤੂਬਰ ਨੂੰ ਵੀ ਮੁੜ ਤੋਂ ਗੱਲਬਾਤ ਕਰੀਏ, ਜਾਣਨ ਦੀ ਕੋਸ਼ਿਸ਼ ਕਰਾਂਗੇ ਉੱਥੇ ਕੀ ਕੁਝ ਹਾਲਾਤ ਰਹੇ, ਕੀ ਇਹ ਸਮਾਗਮ ਮਨਾਇਆ ਜਾਂਦਾ ਹੈ, ਕੀ ਇਸ ਸਮਾਗਮ ਨੂੰ ਰੋਕਿਆ ਜਾਂਦਾ ਹੈ। ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੋਏਗਾ। ਧੰਨਵਾਦ ਕਰਦੇ ਹਾਂ ਲਖਵੀਰ ਸਿੰਘ ਜੀ, ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ ਤੁਹਾਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।